ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਆਪਣੇ YouTube channel ਤੇ। ਆਸ ਕਰਦੇ ਹਾਂ ਕਿ ਤੁਸੀਂ ਬਹੁਤ ਵਧੀਆ ਹੋਵੋਗੇ। ਤੁਹਾਡੇ ਨਾਲ ਮੈਂ ਇੱਕ ਖੁਸ਼ੀ ਦੀ ਗੱਲ ਸ਼ੇਅਰ ਕੀਤੀ ਸੀ। ਹਾਂਜੀ, ਤੁਹਾਨੂੰ ਪਤਾ ਹੀ ਆ ਕਿ sehaj Mani ਦੇ ਘਰ ਬੇਬੀ ਨੇ ਜਨਮ ਲਿਆ। ਉਹ Baby boy ਹੈ ਜਾਂ girl, ਇਹ ਤੁਹਾਨੂੰ ਮੈਂ ਦੱਸਾਂਗੀ। ਵੀਡੀਓ ਦੇ ਐਂਡ ਤੱਕ ਬਣੇ ਰਹੋ। ਇਹ ਖੁਸ਼ੀ ਦੀ ਗੱਲ sada punjab ਵਾਲਿਆਂ ਅਤੇ the punjab ਵਾਲਿਆਂ ਲਈ ਵੀ ਹੈ, ਕਿਉਂਕਿ sada punjab ਨਾਲ ਜਿਹੜੇ ਭੂਆ ਜੀ ਕੰਮ ਕਰਦੇ ਹਨ, ਉਹ ਵੀ ਨਾਨੀ ਬਣ ਗਏ ਹਨ। ਤੇ ਆਂਟੀ ਰਾਜ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੀ ਹੋ, ਸਹਿਜ ਦੀ ਮੰਮੀ, ਅਕਸਰ ਹੀ ਤੁਸੀਂ ਉਹਨਾਂ ਨੂੰ ਵੀਡੀਓ ਵਿੱਚ ਦੇਖਿਆ ਹੋਏਗਾ, ਉਹ ਵੀ ਦਾਦੀ ਬਣ ਗਏ ਹਨ। ਹੁਣ ਉਹ ਇਸ ਟਾਈਮ ਯੂਕੇ ਵਿੱਚ ਹਨ। ਥੋੜਾ ਟਾਈਮ ਪਹਿਲਾਂ ਉਹਨਾਂ ਨੇ ਇੱਕ ਪੋਸਟ ਸ਼ੇਅਰ ਕੀਤੀ ਸੀ, ਜਿਸ ਵਿੱਚ ਉਹਨਾਂ ਦਾ ਵਿਜ਼ਟਰ ਵੀਜ਼ਾ ਲੱਗਿਆ ਸੀ ਯੂਕੇ ਦਾ। ਉਹ ਇਸ ਕਰਕੇ ਹੀ ਯੂਕੇ ਪਹੁੰਚੇ। ਪਹਿਲਾਂ ਉਹ ਗੌਰਮੈਂਟ ਟੀਚਰ ਸੀ, ਪਰ ਹੁਣ ਉਹ ਰਿਟਾਇਰ ਹੋ ਗਏ। ਉਹਨਾਂ ਨੇ ਰਿਟਾਇਰਮੈਂਟ ਖੁਦ ਹੀ ਲੈ ਲਈ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਉਹਨਾਂ ਦੇ ਘਰ ਇੱਕ ਛੋਟਾ ਬੇਬੀ ਆਉਣ ਵਾਲਾ ਹੈ। ਤਾਂ ਹੀ ਹੁਣ ਉਹ ਆਪਣੀ ਜੌਬ ਤੋਂ ਫ੍ਰੀ ਹੋ ਕੇ ਆਪਣੇ ਪੁੱਤ ਨੂੰਹ ਪੁੱਤ ਕੋਲ ਯੂਕੇ ਪਹੁੰਚ ਗਏ ਹਨ। ਜਦ ਉਹ ਯੂਕੇ ਪਹੁੰਚ ਗਏ ਤਾਂ ਸਹਿਜ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ। ਥੋੜੇ ਦਿਨਾਂ ਬਾਅਦ ਹੀ ਮਣੀ ਦੇ ਘਰ ਬੇਬੀ ਦਾ ਜਨਮ ਹੋਇਆ। ਹਾਂਜੀ, ਮੈਂ ਇਹ ਵੀਡੀਓ ਦੇ ਟਾਈਟਲ 'ਚ ਵੀ ਲਿਖਿਆ ਸੀ ਕਿ Baby boy ਹੈ ਜਾਂ girl. ਮਣੀ ਔਰ ਸਹਿਜ ਦੇ ਘਰ Baby boy ਦਾ ਜਨਮ ਹੋਇਆ ਹੈ। ਇਹ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ। ਇਸ ਕਰਕੇ ਉਹ ਬਹੁਤ ਖੁਸ਼ ਹਨ ਤੇ ਉਹਨਾਂ ਨੇ ਪ੍ਰਮਾਤਮਾ ਦਾ ਸ਼ੁਕਰਾਨਾ ਕੀਤਾ ਹੈ। ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।